ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਗਰਲਫ੍ਰੈਂਡ ਨੂੰ ਮਿਲਣ ਗਏ ਫੌਜੀ ਨੂੰ ਪਰਿਵਾਰ ਵਾਲਿਆਂ ਨੇ ਫੜਿਆ ਤੇ ਸਵੇਰ ਹੋਣ ਤੋਂ ਪਹਿਲਾਂ ਕੀਤਾ ਅਜਿਹਾ ਕੰਮ, ਹੈਰਾਨ ਰਹਿ ਗਏ ਲੋਕ। ਉੱਤਰ ਪ੍ਰਦੇਸ਼ ਦੇ ਜਾਲੌਨ ਵਿੱਚ ਭਾਰਤੀ ਫੌਜ ਦੇ ਇੱਕ ਸਿਪਾਹੀ ਨੂੰ ਆਪਣੀ ਪ੍ਰੇਮਿਕਾ ਨੂੰ ਮਿਲਣ ਆਉਣ ਦੀ ਭਾਰੀ ਕੀਮਤ ਚੁਕਾਉਣੀ ਪਈ। ਉਹ ਸੋਮਵਾਰ ਰਾਤ ਨੂੰ ਆਪਣੀ ਪ੍ਰੇਮਿਕਾ ਨੂੰ ਮਿਲਣ ਲਈ ਉਨ੍ਹਾਂ ਦੇ ਘਰ ਪਹੁੰਚਿਆ, ਪਰ ਲੜਕੀ ਦੇ ਪਰਿਵਾਰ ਅਤੇ ਪਿੰਡ ਦੇ ਹੋਰ ਲੋਕਾਂ ਨੇ ਉਸ ਨੂੰ ਦੇਖ ਲਿਆ। ਫਿਰ ਉਨ੍ਹਾਂ ਨੇ ਜ਼ਬਰਦਸਤੀ ਸਿਪਾਹੀ ਦਾ ਵਿਆਹ ਉਸ ਦੀ ਪ੍ਰੇਮਿਕਾ ਨਾਲ ਕਰਵਾ ਦਿੱਤਾ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਇਤਰਾਜ਼ਯੋਗ ਹਾਲਾਤ ਵਿੱਚ ਮਿਲੇ ਦੋਵੇਂ। ਮਾਮਲਾ ਕਲਪੀ ਕੋਤਵਾਲੀ ਇਲਾਕੇ ਦੇ ਹਰੀਗੰਜ ਮੁਹੱਲੇ ਦਾ ਹੈ। ਦੱਸਿਆ ਜਾ ਰਿਹਾ ਹੈ ਕਿ ਸਰਸਾ ਕਲਾਂ ਥਾਣਾ ਖੇਤਰ ਦੇ ਪਿੰਡ ਮਲਥੂਆ ਦਾ ਰਹਿਣ ਵਾਲਾ ਅਜੀਤ ਸਿੰਘ ਦਾ ਨਾਮ ਦਾ ਨੌਜਵਾਨ ਭਾਰਤੀ ਫੌਜ ਵਿੱਚ ਸਿਪਾਹੀ ਹੈ। ਇਨ੍ਹਾਂ ਦਿਨੀਂ ਉਹ ਜੰਮੂ ਵਿੱਚ ਤਾਇਨਾਤ ਹੈ। ਉਸ ਦਾ ਚਰਖੀ ਥਾਣਾ ਖੇਤਰ ਦੇ ਪਿੰਡ ਨੂਰਪੁਰ ਦੀ ਇੱਕ ਕੁੜੀ ਦਿਵਿਆ ਨਾਲ 3 ਸਾਲਾਂ ਤੋਂ ਪ੍ਰੇਮ ਸਬੰਧ ਸੀ। ਕੁਝ ਦਿਨਾਂ ਪਹਿਲਾਂ ਅਜੀਤ ਆਪਣੀ ਪ੍ਰੇਮਿਕਾ ਨੂੰ ਮਿਲਣ ਗਿਆ ਤੇ ਇਸ ਦੌਰਾਨ ਪਰਿਵਾਰਕ ਮੈਂਬਰਾਂ ਨੂੰ ਸੁਰਾਗ ਮਿਲਿਆ ਅਤੇ ਉਨ੍ਹਾਂ ਨੇ ਦੋਨਾਂ ਨੂੰ ਇਤਰਾਜ਼ਯੋਗ ਹਾਲਾਤ ਵਿੱਚ ਫੜ ਲਿਆ। ਮੰਦਰ ਵਿੱਚ ਕਰਵਾਇਆ ਵਿਆਹ। ਇਸ ਤੋਂ ਬਾਅਦ ਪਰਿਵਾਰ ਅਤੇ ਸਥਾਨਕ ਲੋਕ ਲੜਕੀ ਅਤੇ ਨੌਜਵਾਨ ਨੂੰ ਮੰਦਰ ਲੈ ਗਏ। ਉੱਥੇ ਮੰਡਪ ਸਜਾਇਆ ਗਿਆ ਹੈ ਅਤੇ ਪੰਡਤ ਨੂੰ ਬੁਲਾਇਆ ਗਿਆ। ਪਿੰਡ ਵਾਸੀਆਂ ਦੀ ਮੌਜੂਦਗੀ ਵਿੱਚ ਦੋਵਾਂ ਦਾ ਜ਼ਬਰਦਸਤੀ ਵਿਆਹ ਕਰਵਾ ਦਿੱਤਾ ਗਿਆ।